ਮੇਰੇ ਘਰ ਵਾਲਾ ਸੁਖਪਾਲ ਸਿੰਘ 94 ਚ ਉਹਨਾਂ ਨੂੰ ਚੁੱਕਿਆ ਸੀ, ਫਰਜ਼ੀ ਐਨਕਾਊਂਟਰ ਬਣਾਇਆ ਹੈ ਰੋਪੜ ਜ਼ਿਲ੍ਹੇ ਲਾਗੇ। 26 ਸਾਲ ਮੈਂ ਬੜਾ ਭਾਜੀ ਰੋ ਰੋ ਕੇ ਕੱਟਿਆ ਵਾ। 24 ਘੰਟੇ ਮੇਰੇ ਅੱਖਾਂ 'ਚ ਅੱਥਰੂ ਆ ਜਾਂਦੇ ਨੇ, ਦਿਮਾਗ ਮੇਰੇ 'ਚ ਨੁਕਸ ਵੀ ਪੈ ਜਾਂਦਾ ਵਾ। ਜਦੋਂ ਸੁਖਪਾਲ ਸਿੰਘ ਨੂੰ ਲੈ ਗਏ ਸੀ, 2 ਸਾਲ ਮੰਜੀ ਤੋਂ ਮੈਂ ਉੱਠਣਾ ਨਾ ਕਰਨਾ, ਰੋ ਲੈਣਾ ਤੇ ਫੇਰ ਮੈਂ ਲੰਮੇ ਪੈ ਜਾਣਾ, ਰੋ ਲੈਣਾ ਤੇ ਫੇਰ ਮੈਂ ਲੰਮੇ ਪੈ ਜਾਣਾ। ਕਹਿੰਦੇ ਸੀ ਗੁਰਨਾਮ ਸਿੰਘ ਵਡਾਲਾ ਵੀ 25 ਲੱਖ ਦਾ ਇਨਾਮੀ ਵੀ ਉਹਨੂੰ ਉਹਦਾ ਐਨਕਾਊਂਟਰ ਕੀਤਾ ਏ ਤੇ ਘਰ ਇਹਨਾਂ ਨੇ ਸੁਖਪਾਲ ਸਿੰਘ ਦਾ ਦਿੱਤਾ ਸੀ ਘਰੋਂ ਚੁੱਕ ਕੇ।
ਪੰਜਾਬ ਸ਼ੁਰੂ ਤੋਂ ਹੀ ਵਿਛੋੜਿਆਂ ਦਾ ਸੰਤਾਪ ਹੰਢਾਉਂਦਾ ਆਇਆ ਹੈ। ਫਿਰ ਇੱਕ ਵੇਲਾ ਉਹ ਵੀ ਆਇਆ ਜਿਹਨੂੰ ਪੰਜਾਬ ਦਾ ਕਾਲਾ ਦੌਰ ਕਿਹਾ ਜਾਂਦਾ ਹੈ। ਉਸ ਸਮੇਂ ਕਈ ਪੁਲਿਸ ਅਧਿਕਾਰੀਆਂ ਨੇ ਇਨਾਮ ਦੇ ਲਾਲਚ ਵਿੱਚ ਆ ਕੇ ਪੰਜਾਬ ਦੀਆਂ ਕਿੰਨੀਆਂ ਹੀ ਮਾਵਾਂ ਦੇ ਪੁੱਤ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਦਿੱਤੇ। ਉਹਨਾਂ 'ਚੋਂ ਕਈ ਪਰਿਵਾਰਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਨਾਂ ਦੇ ਪੁੱਤ ਜਿਉਂਦਾ ਹੈ ਜਾਂ ਨਹੀਂ। ਕਈ ਅੱਜ ਵੀ ਆਪਣੇ ਪੁੱਤਾਂ ਨੂੰ ਉਡੀਕ ਰਹੀਆਂ ਨੇ ਤੇ ਕਈ ਇਨਸਾਫ ਲਈ ਸੰਘਰਸ਼ ਕਰ ਰਹੇ ਨੇ। 1994 ਦੇ ਵੇਲੇ ਦੀ ਇਹ ਕਹਾਣੀ ਵੀ ਇੱਕ ਦਲੇਰ ਪਤਨੀ ਦੀ ਹੈ, ਜੋ ਅਜੇ ਵੀ ਆਪਣੇ ਪਤੀ ਦੇ ਇਨਸਾਫ ਦੀ ਲੜਾਈ ਲੜਦੀ ਜਾ ਰਹੀ ਹੈ। ਕਹਾਣੀ ਹੈ ਦਲਬੀਰ ਕੌਰ ਦੀ। ਉਸ ਸਮੇਂ 1994 'ਚ ਦਲਬੀਰ ਕੌਰ 19 ਸਾਲ ਦੇ ਸਨ ਤੇ 2 ਮਹੀਨੇ ਦੇ ਗਰਭਵਤੀ ਸਨ, ਜਦੋਂ ਉਹਨਾਂ ਦੇ ਪਤੀ ਸੁਖਪਾਲ ਸਿੰਘ ਨੂੰ ਘਰੋਂ ਚੁੱਕ ਕੇ ਲੈ ਗਏ। ਸੁਖਪਾਲ ਸਿੰਘ ਨੂੰ ਉਸ ਵੇਲੇ ਦੇ ਖਾੜਕੂ ਗੁਰਨਾਮ ਸਿੰਘ ਵਡਾਲਾ ਦੱਸ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਗਿਆ। ਗੁਰਨਾਮ ਸਿੰਘ ਵਡਾਲਾ ਦੇ ਸਿਰ ਤੇ ਉਸ ਸਮੇਂ 25 ਲੱਖ ਦਾ ਇਨਾਮ ਸੀ।
ਸੁਖਪਾਲ ਸਿੰਘ ਨੂੰ ਘਰੋਂ ਚੁੱਕਿਆ ਸੀ ਉਹਨਾਂ ਨੇ ਤੇ ਉਹਦਾ ਮੁਕਾਬਲਾ ਬਣਾਇਆ ਸੀ, 25 ਲੱਖ ਦਾ ਇਨਾਮ ਲਿਆ ਸੀ ਗੁਰਨਾਮ ਸਿੰਘ ਵਡਾਲੇ ਦੇ ਨਾਂ ਤੇ। ਕਹਿੰਦੇ ਸੀ ਗੁਰਨਾਮ ਸਿੰਘ ਵਡਾਲਾ ਵੀ 25 ਲੱਖ ਦਾ ਇਨਾਮੀ ਵੀ ਉਹਨੂੰ ਉਹਦਾ ਐਨਕਾਊਂਟਰ ਕੀਤਾ ਏ ਤੇ ਘਰ ਇਹਨਾਂ ਨੇ ਸੁਖਪਾਲ ਸਿੰਘ ਦਾ ਦਿੱਤਾ ਸੀ ਘਰੋਂ ਚੁੱਕ ਕੇ। ਉਦੋਂ ਮੇਰੀ 19 ਸਾਲ ਦੀ ਉਮਰ ਸੀ, ਉਹ 23 ਸਾਲਾਂ ਦੇ ਸੀ ਜਦੋਂ ਉਹਨਾਂ ਨੂੰ ਘਰੋਂ ਚੁੱਕਿਆ ਸੀ ਸੁਖਪਾਲ ਸਿੰਘ ਨੂੰ।
2019 ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਗਠਿਤ ਪੰਜਾਬ ਪੁਲਿਸ ਦੀ ਐਸਆਈਟੀ ਨੇ ਡੀਐਸਪੀ ਜਸਪਾਲ ਸਿੰਘ ਸਮੇਤ ਮੁਅੱਤਲ ਆਈਪੀਐਸ ਅਧਿਕਾਰੀ ਪਰਮਰਾਜ ਸਿੰਘ ਉਮਰਾ ਨੰਗਲ ਖਿਲਾਫ ਕੇਸ ਦਰਜ ਕੀਤਾ ਸੀ। ਜਸਪਾਲ ਸਿੰਘ ਨੂੰ ਕਥਿਤ ਤੌਰ ਤੇ ਲੋੜੀਂਦੇ ਖਾੜਕੂ ਗੁਰਨਾਮ ਸਿੰਘ ਵਡਾਲਾ, ਜੋ ਕਿ ਅਜੇ ਜਿਉਂਦੇ ਨੇ, ਉਹਨਾਂ ਦੀ ਲਾਸ਼ ਸੁਖਪਾਲ ਸਿੰਘ ਵਜੋਂ ਤਿਆਰ ਕਰਨ ਲਈ ਰਾਸ਼ਟਰਪਤੀ ਪੁਲਿਸ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਸੀ। ਇਸ ਸਾਲ 21 ਅਕਤੂਬਰ 2023 ਨੂੰ ਐਸਆਈਟੀ ਨੇ ਜ਼ਿਲ੍ਹਾ ਅਟਾਰਨੀ ਰੋਪੜ ਤੋਂ ਕਾਨੂੰਨੀ ਰਾਏ ਲੈਣ ਤੋਂ ਬਾਅਦ ਹਾਈ ਪ੍ਰੋਫਾਈਲ ਮੁਲਜ਼ਮਾਂ ਵਿਰੁੱਧ ਤਾਜ਼ਾ ਐਫਆਈਆਰ ਦਰਜ ਕੀਤੀ। 1994 ਦੇ ਉਸ ਦਿਨ ਸੁਖਪਾਲ ਸਿੰਘ ਘਰ ਦੇ ਵਿਹੜੇ 'ਚ ਬਹਿ ਕੇ ਰੋਟੀ ਖਾ ਰਹੇ ਸਨ, ਜਦੋਂ ਉਹਨਾਂ ਨੂੰ ਚੁੱਕ ਕੇ ਲੈ ਗਏ ਤੇ ਕਤਲ ਕਰ ਦਿੱਤਾ ਗਿਆ। ਉਸ ਦਿਨ ਤੋਂ ਹੀ ਸੁਖਪਾਲ ਸਿੰਘ ਦੀ ਮਾਂ ਗੁਰਬਚਨ ਕੌਰ ਤੇ ਪਤਨੀ ਦਲਬੀਰ ਕੌਰ ਦਾ ਸੰਘਰਸ਼ ਸ਼ੁਰੂ ਹੋ ਗਿਆ ਸੀ।
ਦਲਬੀਰ ਕੌਰ ਦੱਸਦੇ ਨੇ ਕਿ ਇਹ ਲੜਾਈ ਉਹਨਾਂ ਦੀ ਸੱਸ ਗੁਰਬਚਨ ਕੌਰ ਨੇ ਸ਼ੁਰੂ ਕੀਤੀ ਸੀ। ਉਹ ਬਟਾਲਾ ਤੋਂ ਚੰਡੀਗੜ੍ਹ ਪਹੁੰਚਣ ਲਈ ਤੜਕੇ 4:30 ਵਜੇ ਬੱਸ 'ਚ ਬੈਠਦੇ ਤੇ ਫਿਰ ਬਿਨਾਂ ਕਿਸੇ ਆਸ ਦੇ ਖਾਲੀ ਹੱਥ ਵਾਪਸ ਮੁੜ ਜਾਂਦੇ। ਵਕੀਲਾਂ ਨੇ ਉਹਨਾਂ ਨਾਲ ਧੋਖਾ ਕੀਤਾ। ਉਹ 15 ਸਾਲ ਲੜਦੇ ਰਹੇ। ਉਸ ਤੋਂ ਬਾਅਦ ਦਲਬੀਰ ਕੌਰ ਨੇ ਅਦਾਲਤੀ ਕਾਰਵਾਈ 'ਚ ਹਾਜ਼ਰ ਹੋਣਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਨੂੰ ਵਕੀਲ ਪ੍ਰਦੀਪ ਸਿੰਘ ਵਿਰਕ ਤੇ ਕਰਨਲ GS Sandhu ਵਰਗੇ ਮਨੁੱਖੀ ਅਧਿਕਾਰ ਕਾਰਕੁਨਾਂ ਦਾ ਸਮਰਥਨ ਮਿਲਣ ਲੱਗਿਆ। ਦਲਬੀਰ ਕੌਰ ਦੀ ਸੱਸ ਗੁਰਬਚਨ ਕੌਰ ਇਦਾਂ ਹੀ ਆਪਣੇ ਪੁੱਤ ਦੇ ਇਨਸਾਫ ਲਈ ਸੰਘਰਸ਼ ਲੜਦਿਆਂ ਇਸ ਦੁਨੀਆ ਤੋਂ ਰੁਖਸਤ ਹੋ ਗਏ। ਦਲਬੀਰ ਕੌਰ ਤੇ ਸੁਖਪਾਲ ਸਿੰਘ ਦਾ ਇੱਕ ਪੁੱਤਰ ਵੀ ਸੀ, ਜਿਸ ਨੂੰ ਜਨਮ ਤੋਂ ਹੀ ਪਿਤਾ ਨਾ ਹੋਣ ਦਾ ਗਮ ਖਾਂਦਾ ਰਿਹਾ ਤੇ 16 ਸਾਲ ਦੀ ਉਮਰ 'ਚ ਉਸ ਦੀ ਵੀ ਇੱਕ ਹਾਦਸੇ 'ਚ ਮੌਤ ਹੋ ਗਈ। ਦਲਬੀਰ ਕੌਰ ਦੀ ਧੀ ਨੂੰ ਵੀ ਆਪਣੇ ਪਿਤਾ ਦੀ ਕੋਈ ਯਾਦ ਨਹੀਂ ਹੈ, ਕਿਉਂਕਿ ਪਿਤਾ ਦੇ ਕਤਲ ਦੇ ਸਮੇਂ ਉਹ ਵੀ ਸਿਰਫ 1 ਸਾਲ ਦੀ ਸੀ।
ਮੇਰਾ ਬੇਟਾ ਜਿਹੜਾ ਵਾ ਸੁਖਪਾਲ ਸਿੰਘ ਦਾ, ਬਲਰਾਜ ਸਿੰਘ, ਉਹ ਵੀ ਗੁਜ਼ਰ ਗਿਆ ਏ। ਉਹ ਵੀ ਇਹੋ ਹੀ ਆਂਦਾ ਹੁੰਦਾ ਸੀ, ਮੇਰਾ ਡੈਡੀ ਨਹੀਂ ਆਉਂਦਾ, ਮੇਰਾ ਡੈਡੀ ਨਹੀਂ ਆਉਂਦਾ, ਲੋਕਾਂ ਦੇ ਡੈਡੀ ਆਉਂਦੇ ਨੇ, ਸਾਡੀ ਮੰਮਾ ਜਾਇਦਾਦ ਕਿੱਥੇ ਗਈ ਏ? ਤੇ ਮੈਂ ਇਹੋ ਕਹਿਣਾ ਕਰਨਾ ਵੀ ਪੁੱਤ ਫਿਕਰ ਨਾ ਕਰ, ਤੂੰ ਜੋ ਜਵਾਨ ਹੋ ਗਿਆ ਵਾ, ਜੱਟ ਦੇ ਪੁੱਤ ਜਾਇਦਾਦ ਬਣਾ ਲੈਂਦੇ ਹੁੰਦੇ ਨੇ, ਕਮਾਈ ਕਰਨਗੇ। ਤੇ
ਦਲਬੀਰ ਕੌਰ ਕਿੰਨਾ ਸਮਾਂ ਡਿਪਰੈਸ਼ਨ 'ਚ ਵੀ ਰਹੇ, ਪਰ ਇਹਨਾਂ ਹਾਲਾਤਾਂ ਨਾਲ ਲੜਦੇ ਰਹੇ ਤੇ ਅੱਜ ਵੀ ਸੰਘਰਸ਼ ਕਰ ਰਹੇ ਨੇ।
26 ਸਾਲ ਮੈਂ ਬੜਾ ਭਾਜੀ ਰੋ ਰੋ ਕੇ ਕੱਟਿਆ ਵਾ। 24 ਘੰਟੇ ਮੇਰੇ ਅੱਖਾਂ 'ਚ ਅੱਥਰੂ ਆ ਜਾਂਦੇ ਨੇ, ਦਿਮਾਗ ਮੇਰੇ 'ਚ ਨੁਕਸ ਵੀ ਪੈ ਜਾਂਦਾ ਵਾ ਜਦੋਂ ਮੈਂ ਚਿੰਤਾ ਜ਼ਿਆਦਾ ਕਰਦੀ ਆ। ਜਦੋਂ ਸੁਖਪਾਲ ਸਿੰਘ ਨੂੰ ਲੈ ਗਏ ਸੀ, 2 ਸਾਲ ਮੰਜੀ ਤੋਂ ਮੈਂ ਉੱਠਣਾ ਨਾ ਕਰਨਾ, ਰੋ ਲੈਣਾ ਤੇ ਫੇਰ ਮੈਂ ਲੰਮੇ ਪੈ ਜਾਣਾ, ਰੋ ਲੈਣਾ ਤੇ ਫੇਰ ਮੈਂ ਲੰਮੇ ਪੈ ਜਾਣਾ। ਤੇ ਮੰਮੀ ਨੇ ਮੈਨੂੰ ਆਖਣਾ, ਉਹ ਦਲਬੀਰ ਆ ਜਾਣਾ ਸੁਖਪਾਲ ਨੇ, ਐਵੇਂ ਨਾ ਤੂੰ ਰੋਇਆ ਕਰ। ਤੇ ਆਪ ਮੇਰੇ ਤੋਂ ਲਾਂਭੇ ਹੋ ਹੋ ਕੇ ਉਹਨੇ ਰੋਣਾ ਕਰਨਾ।
ਉਹ ਕਹਿੰਦੇ ਨੇ, ਇਹ ਲੜਾਈ ਸਿਰਫ ਮੇਰੇ ਪਤੀ ਲਈ ਨਹੀਂ, ਇਹ ਲੜਾਈ ਮੇਰੀ ਸੱਸ ਲਈ ਵੀ ਹੈ, ਜਿਨ੍ਹਾਂ ਨੂੰ ਇਨਸਾਫ ਦੀ ਥੋੜੀ ਉਮੀਦ ਸੀ ਪਰ ਫਿਰ ਵੀ ਲੜੇ। ਇਹ ਮੇਰੇ ਪੁੱਤ ਲਈ ਵੀ ਹੈ, ਜੋ ਕਦੇ ਵੀ ਇਹ ਨਹੀਂ ਸਮਝ ਸਕਿਆ ਕਿ ਉਸ ਦਾ ਦੂਜੇ ਬੱਚਿਆਂ ਵਾਂਗ ਪਿਤਾ ਕਿਉਂ ਨਹੀਂ ਹੈ। ਮੈਂ ਉਸ ਨੂੰ ਇਹ ਯਕੀਨ ਦਿਵਾਉਣ ਲਈ ਆਪਣੀ ਵਿਆਹ ਦੀ ਐਲਬਮ ਦਿਖਾਉਂਦੀ ਸੀ ਕਿ ਉਸ ਦਾ ਪਿਤਾ ਹੈ ਜੋ ਵਿਦੇਸ਼ ਗਿਆ ਹੈ ਤੇ ਵਾਪਸ ਆ ਜਾਵੇਗਾ। ਪਰ 16 ਸਾਲ ਦੀ ਉਮਰ 'ਚ ਇੱਕ ਦੁਰਘਟਨਾ 'ਚ ਉਸ ਦੀ ਮੌਤ ਹੋ ਗਈ। ਮੌਤ ਤੋਂ ਪਹਿਲਾਂ ਉਹ ਆਪਣੀ ਸਾਰੀ ਉਮਰ ਇਸ ਸਦਮੇ ਨੂੰ ਕਦੇ ਵੀ ਸਹਾਰ ਨਹੀਂ ਸਕਿਆ।
ਬੇਟਾ ਵੀ ਮੇਰਾ ਜਦੋਂ ਗੁਜ਼ਰਿਆ ਵਾ, ਉਦੋਂ ਤੇ ਮੈਂ ਬਹੁਤਾ ਹੀ ਤੜਫਣ ਡਿਆ ਪਈ ਹਨਾ ਵੀ ਇਹ ਕਿਸ ਤਰ੍ਹਾਂ ਮੇਰੇ ਨਾਲ ਹੋ ਗਈ, ਮੇਰਾ ਪੁੱਤਰ ਗੁਜ਼ਰ ਗਿਆ ਵਾ। ਇਹ ਤੇ ਮੇਰਾ ਸ਼ੇਰ ਪੁੱਤ ਹੀ, ਸੁਖਪਾਲ ਸਿੰਘ ਦਾ ਬੇਟਾ ਸੀ, ਇਹ ਵੀ ਮੈਨੂੰ ਛੱਡ ਕੇ ਤੁਰ ਗਿਆ ਦੁਨੀਆ ਤੋਂ। ਉਹ ਵੀ ਇਹੋ ਗੱਲ ਆਂਦਾ ਹੁੰਦਾ ਸੀ, ਸਾਨੂੰ ਕਿੱਦਣ ਇਨਸਾਫ ਮਿਲਣਾ ਵਾ। ਉਹ ਮੇਰੇ ਨਾਲ ਵੀ ਜਾਂਦਾ ਹੁੰਦਾ ਸੀ ਅੰਮ੍ਰਿਤਸਰ, ਜਦੋਂ ਕਰਨਲ ਸਾਹਿਬ ਸੱਦਦੇ ਹੁੰਦੇ ਸੀ ਤੇ ਬਲਰਾਜ ਸਿੰਘ ਮੇਰੇ ਨਾਲ ਜਾਂਦਾ ਹੁੰਦਾ ਸੀ ਤੇ ਉਹਨੇ ਕਹਿਣਾ ਕਰਨਾ, ਮਾਤਾ ਕਿੱਦਣ ਇਨਸਾਫ ਮਿਲਣਾ ਸਾਨੂੰ? ਤੇ ਚਲੋ ਅੱਜ ਮੇਰਾ ਪੁੱਤ ਜਿਉਂਦਾ ਹੁੰਦਾ, ਉਹਨੂੰ ਵੀ ਪਤਾ ਹੁੰਦਾ ਵੀ ਸਾਨੂੰ ਇਨਸਾਫ ਮਿਲਿਆ ਵਾ, ਉਹਨਾਂ ਤੇ ਪਰਚੇ ਕੱਟੇ ਗਏ ਨੇ।
ਦਲਬੀਰ ਕੌਰ ਨੇ 2012 'ਚ ਪਹਿਲੀ ਪਟੀਸ਼ਨ ਤੇ ਫਿਰ 2013 'ਚ ਇੱਕ ਪਟੀਸ਼ਨ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਦਾਇਰ ਕੀਤੀ ਸੀ। ਅਦਾਲਤ ਨੇ ਪਟੀਸ਼ਨ ਤੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਸੀ ਤੇ ਪੰਜਾਬ ਪੁਲਿਸ ਨੇ ਇਹਨਾਂ ਦੋਸ਼ਾਂ ਦੀ ਜਾਂਚ ਕਰਨ ਲਈ ਤਤਕਾਲੀ IPS IGP Balkar Singh Sidhu ਨੂੰ SIT ਦਾ ਮੁਖੀ ਨਿਯੁਕਤ ਕੀਤਾ ਸੀ। ਪਰ ਬਲਕਾਰ ਸਿੰਘ ਸਿੱਧੂ ਤੇ ਪਹਿਲਾਂ ਹੀ ਸੁਰਜੀਤ ਸਿੰਘ ਦੇ ਲਾਪਤਾ ਹੋਣ ਦੇ ਦੋਸ਼ ਸਨ।
ਬਲਕਾਰ ਸਿੰਘ ਖਿਲਾਫ 1992 ਦਾ ਕੇਸ ਸੀਬੀਆਈ ਅਦਾਲਤ 'ਚ ਵਿਚਾਰ ਅਧੀਨ ਸੀ। ਫਿਰ 2022 'ਚ ਬਲਕਾਰ ਸਿੰਘ ਨੂੰ ਸੁਰਜੀਤ ਸਿੰਘ ਨੂੰ ਅਗਵਾ ਕਰਨ ਤੇ ਲਾਪਤਾ ਕਰਨ ਦਾ ਦੋਸ਼ੀ ਠਹਿਰਾ ਦਿੱਤਾ ਗਿਆ ਸੀ। ਸੀਬੀਆਈ ਦੀ ਜਾਂਚ 'ਚ ਇਹ ਪਾਇਆ ਗਿਆ ਕਿ ਸੁਰਜੀਤ ਸਿੰਘ ਨੂੰ ਸੁਖਪਾਲ ਸਿੰਘ ਵਾਂਗ ਘਰੋਂ ਚੁੱਕ ਕੇ ਤਸ਼ੱਦਦ ਕੀਤਾ ਗਿਆ ਸੀ। ਦਲਬੀਰ ਕੌਰ ਦੇ ਵਕੀਲ ਪ੍ਰਦੀਪ ਸਿੰਘ ਵਿਰਕ ਨੇ ਵੀ ਦੋਸ਼ ਲਾਏ ਕਿ ਸੁਮੇਧ ਸਿੰਘ ਸੈਣੀ ਉਸ ਸਮੇਂ ਡੀਜੀਪੀ ਸਨ, ਜਦੋਂ ਸੁਖਪਾਲ ਸਿੰਘ ਦੇ ਕਤਲ ਦੀ ਜਾਂਚ ਲਈ ਸਿੱਟ ਬਣਾਈ ਗਈ ਸੀ। ਸੈਣੀ ਨੇ ਉਮਰਾ ਨੰਗਲ ਵਿਰੁੱਧ ਕੇਸ ਦੀ ਜਾਂਚ ਲਈ ਬਲਕਾਰ ਸਿੰਘ ਨੂੰ ਨਿਯੁਕਤ ਕੀਤਾ ਸੀ, ਜੋ ਕਿ ਖੁਦ ਇਸੇ ਤਰ੍ਹਾਂ ਦੇ ਇੱਕ ਕੇਸ 'ਚ ਦੋਸ਼ੀ ਸੀ। ਇਸ ਕਰਕੇ ਸਾਨੂੰ ਕੋਈ ਹੈਰਾਨੀ ਨਹੀਂ ਹੋਈ ਕਿ ਬਲਕਾਰ ਸਿੰਘ ਨੇ ਉਮਰਾ ਨੰਗਲ ਤੇ ਹੋਰ ਦੋਸ਼ੀਆਂ ਨੂੰ ਕਲੀਨ ਚਿੱਟ ਦਿੱਤੀ ਸੀ। ਦਲਬੀਰ ਕੌਰ ਲਈ ਇਹ ਸੰਘਰਸ਼ ਲੜਨਾ ਸੌਖਾ ਨਹੀਂ ਰਿਹਾ। ਉਹਨਾਂ ਦੱਸਿਆ ਕਿ ਕਿਵੇਂ ਉਹਨਾਂ ਦੀ ਸੱਸ ਗੁਰਬਚਨ ਕੌਰ ਨੂੰ ਸਮਝੌਤਾ ਕਰਨ ਲਈ 2004 'ਚ ਪਹਿਲੀ ਵਾਰ 4 ਲੱਖ ਰੁਪਏ ਦੀ ਪੇਸ਼ਕਸ਼ ਕੀਤੀ ਗਈ ਸੀ।
ਮੈਨੂੰ ਲੈ ਕੇ ਵੀ ਜਾਂਦੀ ਰਹੀ ਉੱਥੇ, ਉਹਨਾਂ ਕੋਲ ਆਂਦੀ ਰਹੀ ਹੈ, ਚੱਲ ਮੇਰੇ ਨਾਲ ਉੱਥੇ ਤੇ ਲੈ ਜਾ ਤੈਨੂੰ ਤੇ ਸਾਸੇ ਦੀ। ਮੈਂ ਇੱਕ ਵਾਰੀ ਲੈ ਕੇ ਗਈ ਹੈ ਤੇ ਉੱਥੇ ਲੁਧਿਆਣੇ ਉੱਥੇ ਜਾ ਕੇ ਮੈਨੂੰ ਆਂਦੀ ਹੈ ਵੀ ਉਹਨਾਂ ਨੂੰ ਪੁੱਛ, ਆਂਦੇ ਨੇ ਵੀ ਉਹ ਸਾਨੂੰ ਮਰੂਤੀ ਗੱਡੀ ਤੇ 4 ਲੱਖ ਰੁਪਈਆ ਚਾਹੀਦਾ।
ਫਿਰ ਉਹਨਾਂ ਨੂੰ 10 ਲੱਖ ਰੁਪਏ ਦੀ ਪੇਸ਼ਕਸ਼ ਕੀਤੀ ਗਈ। ਪਟੀਸ਼ਨ ਵਾਪਸ ਲੈਣ ਲਈ ਰਕਮ ਵਧਾ ਕੇ 50 ਲੱਖ ਰੁਪਏ ਹੋ ਗਈ ਤੇ ਆਖਰਕਾਰ 1 ਕਰੋੜ ਰੁਪਏ ਤੱਕ ਦੀ ਪੇਸ਼ਕਸ਼ ਕੀਤੀ ਗਈ। ਪਰ ਦਲਬੀਰ ਕੌਰ ਤੇ ਉਹਨਾਂ ਦੀ ਸੱਸ ਨੇ ਇਸ ਸਭ ਨੂੰ ਠੁਕਰਾ ਕੇ ਸੁਖਪਾਲ ਸਿੰਘ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ ਕਰਨ ਦਾ ਰਾਹ ਚੁਣਿਆ, ਫਿਰ ਚਾਹੇ ਉਹ ਕਿੰਨਾ ਵੀ ਲੰਮਾ ਕਿਉਂ ਨਾ ਹੋਵੇ। ਦਲਬੀਰ ਕੌਰ ਆਖਦੇ ਨੇ, ਇਹ ਸਭ ਕੁਝ ਮੇਰੇ ਨੁਕਸਾਨ ਦੀ ਭਰਪਾਈ ਨਹੀਂ ਕਰ ਸਕਦਾ। ਮੈਂ ਹਮੇਸ਼ਾ ਆਪਣੀ ਸੱਸ ਨੂੰ ਚੰਡੀਗੜ੍ਹ ਰਵਾਨਾ ਹੋਣ ਸਮੇਂ ਅੱਖਾਂ ਦੇ ਹੰਝੂ ਪੂੰਝਦਿਆਂ ਵੇਖਿਆ ਤੇ ਵਾਪਸ ਪਰਤਦੇ ਸਮੇਂ ਉਹਨਾਂ ਦੇ ਚਿਹਰੇ ਤੇ ਨਿਰਾਸ਼ਾ ਦੇਖੀ। ਉਹਨਾਂ ਨੂੰ ਇਨਸਾਫ ਮਿਲਣ ਦੀ ਬਹੁਤ ਘੱਟ ਉਮੀਦ ਸੀ, ਪਰ ਉਹ ਲੜਦੇ ਰਹੇ। ਉਹਨਾਂ ਨੇ ਮੈਨੂੰ ਲੜਾਈ ਜਾਰੀ ਰੱਖਣ ਲਈ ਪ੍ਰੇਰਿਤ ਕੀਤਾ। ਜੇਕਰ FIR ਉਹਨਾਂ ਦੇ ਜਿਉਂਦੇ ਜੀ ਦਰਜ ਕੀਤੀ ਜਾਂਦੀ ਤਾਂ ਵੱਡੀ ਰਾਹਤ ਹੋਣੀ ਸੀ। ਮੈਂ ਜਾਣਦੀ ਹਾਂ ਕਿ ਹੁਣ ਇਹ ਨਿਆਂ ਪ੍ਰਾਪਤ ਕਰਨ ਲਈ ਲੜਾਈ ਦੇ ਅਗਲੇ ਪੜਾਅ ਦੀ ਸ਼ੁਰੂਆਤ ਹੈ।